ਪੰਜਾਬ Cabinet 'ਚ ਹੋਏ ਵਿਸਥਾਰ ਦੀ ਪੰਜਾਬ ਦੀ ਵਜ਼ਾਰਤ 'ਚ ਤਿੰਨ ਹੋਰ ਨਵੇਂ ਮੰਤਰੀਆਂ ਨੂੰ ਸ਼ਾਮਲ ਕੀਤਾ ਗਿਆ। ਨਵੇਂ ਮੰਤਰੀਆਂ 'ਚ ਸਾਬਕਾ ਸਿੱਖਿਆ ਮੰਤਰੀ ਤੋਤਾ ਸਿੰਘ, ਵਿਧਾਇਕ ਦਲਜੀਤ ਸਿੰਘ ਚੀਮਾ ਤੇ ਸੋਹਣ ਸਿੰਘ ਠੰਡਲ ਦੇ ਨਾਮ ਸ਼ਾਮਲ ਨੇ। ਇਹ ਤਿੰਨੋਂ ਮੰਤਰੀ Cabinet ਮੰਤਰੀ ਵਜੋਂ ਸਹੁੰ ਲੈ ਚੁੱਕੇ ਨੇ। ਰਾਜਪਾਲ ਸ਼ਿਵਰਾਜ ਪਾਟਿਲ ਨੇ ਇਹਨਾਂ ਤਿੰਨਾਂ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਉਣ ਦੀ ਰਸਮ ਅਦਾ ਕੀਤੀ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਅਧੀਨ ਅਠਾਰਾਂ Cabinet ਮੰਤਰੀ ਸੀ, ਜਿਨ੍ਹਾਂ ਵਿੱਚੋਂ ਤਿੰਨ ਮੰਤਰੀ ਇਸ ਸਮੇਂ ਪੰਜਾਬ Cabinet ਦਾ ਹਿੱਸਾ ਨਹੀਂ ਨੇ। ਪਰ ਬੇਸ਼ੱਕ ਜਥੇਦਾਰ ਤੋਤਾ ਸਿੰਘ ਵਾਪਸ ਮੰਤਰੀ ਮੰਡਲ 'ਚ ਆ ਚੁੱਕੇ ਨੇ, ਪਰ ਬੀਬੀ ਜਗੀਰ ਕੌਰ ਤੇ ਸਰਵਨ ਸਿੰਘ ਫਿਲੌਰ ਦੇ ਵੱਲੋਂ ਅਸਤੀਫਾ ਦਿੱਤਾ ਜਾ ਚੁੱਕਿਆ, ਜਿਨ੍ਹਾਂ ਦੀ ਪੂਰਤੀ ਦੇ ਲਈ ਇਹ ਨਵੇਂ ਤਿੰਨ ਮੰਤਰੀ ਸ਼ਾਮਲ ਕੀਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਆਪਣੀ Cabinet ਦੇ ਵਿੱਚ। ਦੋ ਹਜ਼ਾਰ ਬਾਰਾਂ 'ਚ ਅਕਾਲੀ ਦਲ ਦੀ ਲਗਾਤਾਰ ਦੂਸਰੀ ਪਾਰੀ 'ਚ ਜਥੇਦਾਰ ਤੋਤਾ ਸਿੰਘ, ਜਗੀਰ ਕੌਰ ਅਤੇ ਸਰਵਨ ਸਿੰਘ ਫਿਲੌਰ ਆਪਣੇ ਅਹੁਦੇ ਛੱਡ ਚੁੱਕੇ ਸੀ, ਜਿਸ ਤੋਂ ਬਾਅਦ ਖਾਲੀ ਹੋਈਆਂ ਇਹ ਤਿੰਨ ਸੀਟਾਂ ਨੂੰ ਭਰਨ ਦੇ ਲਈ ਇਹਨਾਂ ਨਵੇਂ ਮੰਤਰੀਆਂ ਨੂੰ ਸ਼ਾਮਲ ਕੀਤਾ ਜਾ ਰਿਹਾ। ਜਥੇਦਾਰ ਤੋਤਾ ਸਿੰਘ ਜੋ ਕਿ ਸਾਬਕਾ ਸਿੱਖਿਆ ਮੰਤਰੀ ਨੇ ਔਰ ਦਲਜੀਤ ਸਿੰਘ ਚੀਮਾ ਬੁਲਾਰੇ ਵੀ ਨੇ ਔਰ ਵਿਧਾਇਕ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸੋਹਣ ਸਿੰਘ ਠੰਡਲ ਜੋ ਕਿ ਮਹਿਲਪੁਰ ਤੋਂ ਵਿਧਾਇਕ ਨੇ। ਇਹ ਤਿੰਨ ਨਵੇਂ ਮੰਤਰੀ ਨੇ ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਆਪਣੀ Cabinet 'ਚ ਸ਼ਾਮਲ ਕੀਤਾ ਗਿਆ। ਜਥੇਦਾਰ ਤੋਤਾ ਸਿੰਘ ਜੋ ਕਿ ਪਹਿਲਾਂ ਅਸਤੀਫਾ ਦੇ ਚੁੱਕੇ ਸਨ ਤੇ ਹੁਣ ਫਿਰ ਵਾਪਸੀ ਕੀਤੀ ਹੈ ਮੰਤਰੀ ਮੰਡਲ ਦੇ ਵਿੱਚ। ਡਾਕਟਰ ਦਲਜੀਤ ਸਿੰਘ ਚੀਮਾ ਜੋ ਕਿ ਬੁਲਾਰਾ ਹੋਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਵੀ ਨੇ। ਸੋਹਣ ਸਿੰਘ ਠੰਡਲ ਜੋ ਮਹਿਲਪੁਰ ਤੋਂ ਵਿਧਾਇਕ ਨੇ। ਤਿੰਨ ਨਵੇਂ Cabinet ਮੰਤਰੀ ਨੇ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਤੌਰ ਮੰਤਰੀ ਅੱਜ ਸਹੁੰ ਚੁਕਵਾਈ ਗਈ ਹੈ।
ਅ, ਜਿਹੜਾ ਕਾਫੀ ਲੋਡ ਮੁੱਖ ਮੰਤਰੀ ਜੀ ਤੇ ਛੋਡਿਆਂ ਦੇ ਸੀ, ਹੁਣ ਇਹਨੂੰ ਵੰਡਿਆ ਜਾਊਗਾ। ਬੜੇ ਕਾਬਿਲ ਤਿੰਨ ਪਾਰਟੀ ਦੇ ਲੀਡਰਾਂ ਨੂੰ ਅਸੀਂ ਮੰਤਰੀ ਬਣਾਇਆ। ਬਹੁਤ ਮਿਹਨਤ ਕਰਕੇ ਪਾਰਟੀ ਦੇ ਵਿੱਚ, ਪਾਰਟੀ ਦੇ ਕਾਡਰ ਨੂੰ ਤੇ ਪੰਜਾਬੀਆਂ ਨੂੰ ਉਹ ਆਪਣਾ ਮਿਹਨਤ ਕਰਕੇ ਕੰਮ ਕਰਨਗੇ।